ਪਾਲੀ ਇੱਕ ਗਰੀਬ ਕਿਸਾਨ ਦੀ ਧੀ ਸੀ। ਆਪਣੇ ਪਿਓ ਦੇ ਵਿਛੋੜੇ ਤੋਂ ਬਾਅਦ ਸਾਰੇ ਘਰ ਦੀ ਜ਼ਿੰਮੇਵਾਰੀ ਦਾ ਬੋਝ ਉਸ ਦੀ ਮਾਂ ਬੰਤੋ ਦੇ ਮੋਢਿਆਂ 'ਤੇ ਆ ਪਿਆ। ਹੁਣ ਆਪਣੀ ਸਕੂਲ ਦੀ ਪੜ੍ਹਾਈ ਖ਼ਤਮ ਕਰਕੇ ਕਾਲਜ ਜਾਇਆ ਕਰਦੀ ਸੀ। ਇੱਕ ਦਿਨ ਮਾਂ ਸਮਝਾਉਣ ਲੱਗੀ, "ਦੇਖ ਪੁੱਤ, ਪਹਿਲਾਂ ਤਾਂ ਪਿੰਡ ਹੀ ਸਕੂਲ ਵਿੱਚ ਪੜ੍ਹਦੀ ਸੀ, ਹੁਣ ਤੂੰ ਮਾਲਵਾ ਕਾਲਜ ਬੌਂਦਲੀ ਦਾਖ਼ਲ ਲਿਆ ਹੈ। ਕਾਲਜ ਵਿੱਚ ਬਹੁਤ ਤਰ੍ਹਾਂ ਦੀ ਅਜੀਬ ਦੁਨੀਆ ਹੁੰਦੀ ਹੈ। ਬੱਸ ਆਪਦੇ ਪਿਓ ਦੀ ਚਿੱਟੀ ਪੱਗ ਦਾ ਧਿਆਨ ਰੱਖੀਂ।" "ਮਾਂ, ਮੈਂ ਤੇਰੀ ਕੁੜੀ ਨਹੀਂ, ਮੈਨੂੰ ਆਪਣਾ ਮੁੰਡਾ ਹੀ ਸਮਝ। ਤੂੰ ਮੇਰਾ ਫ਼ਿਕਰ ਨਾ ਕਰ।" "ਚੰਗਾ ਧੀਏ।" ਕਹਿ ਕੇ ਆਪਣੇ ਘਰ ਦੇ ਕੰਮ ਵਿੱਚ ਜੁਟ ਗਈ। ਹੁਣ ਪਾਲੀ ਹਰ ਰੋਜ਼ ਕਾਲਜ ਪੜ੍ਹਨ ਜਾਇਆ ਕਰਦੀ ਸੀ। ਇੱਕ ਦਿਨ ਕਾਲਜ ਦੇ ਪ੍ਰੋਗਰਾਮ ਅਧੀਨ ਇੱਕ ਮੁੰਡਾ ਉਹਦੇ ਨੇੜੇ ਆਇਆ, ਜਿਹਨੇ ਪਾਲੀ ਨਾਲ ਮਿਰਜ਼ੇ ਦੇ ਮਿਰਜ਼ੇ ਦਾ ਰੋਲ ਅਦਾ ਕੀਤਾ। ਪਾਲੀ ਨਾਲ ਗੱਲਾਂ ਬਾਤਾਂ ਕਰਨ ਤੋਂ ਉਸ ਇੰਜ ਲੱਗ ਰਿਹਾ ਸੀ ਜਿਵੇਂ ਉਹ ਪਾਲੀ ਦੀ ਜ਼ਿੰਦਗੀ ਦਾ ਇੱਕ ਅੰਗ ਬਣ ਗਿਆ ਹੋਵੇ। ਪਾਲੀ ਵੀ ਉਸ ਨੂੰ ਪਿਆਰ ਕਰਨ ਲੱਗੀ, ਇੱਕ ਸੱਚੇ ਦੋਸਤ ਦੇ ਨਾਲ। ਪਰ ਲਾਲੀ ਉਸ ਨੂੰ ਆਪਣੀ ਬਣਾ ਚੁੱਕਿਆ ਸੀ। ਹਰ ਰੋਜ਼ ਇੱਕ ਦੂਜੇ ਨੂੰ ਮਿਲਦੇ, ਗੱਲਾਂ ਬਾਤਾਂ ਕਰਦੇ। ਲਾਲੀ ਤਾਂ ਉਸ ਨੂੰ ਹਰ ਰੋਜ਼ ਕਹਿੰਦਾ, "ਤੂੰ ਮੇਰੀ ਜ਼ਿੰਦਗੀ ਹੈਂ, ਤੂੰ ਆਪਣੀ ਜ਼ਿੰਦਗੀ ਨੂੰ ਕਿੰਨਾ ਕੁ ਪਿਆਰ ਕਰਦੀ ਹੈਂ?" ਉਹ ਹੱਸ ਕੇ ਕਹਿ ਛੱਡਦੀ, "ਜਿੰਨਾ ਮੈਂ ਪਿਆਰ ਪਿਓ ਦੀ ਪੱਗ ਤੇ ਮਾਂ ਦੀ ਚੁੰਨੀ ਨੂੰ ਕਰਦੀ ਹਾਂ। ਤੈਥੋਂ ਵੱਖ ਹੋ ਕੇ ਮੈਂ ਤਾਂ ਮਰ ਜਾਵਾਂਗਾ।" ਹਰ ਪਲ ਖੁਸ਼ੀਆਂ ਵਿੱਚ ਬੀਤ ਰਿਹਾ ਸੀ। ਇੱਕ ਦਿਨ ਪਾਲੀ ਨੇ ਪੁੱਛਿਆ, "ਤੂੰ ਆਪਣੇ ਬਾਪੂ ਦੀ ਪੱਗ ਅਤੇ ਮਾਂ ਦੀ ਚੁੰਨੀ ਬਾਰੇ ਕਿੰਨਾ ਸੋਚਦਾ ਹੈਂ?" ਹੱਸ ਕੇ ਜਵਾਬ ਦਿੰਦਿਆਂ ਕਿਹਾ, "ਜਿੰਨਾ ਤੈਨੂੰ ਪਿਆਰ ਕਰਦਾਂ, ਬੱਸ ਮੇਰੇ ਪਿਆਰ ਦੀ ਕੀਮਤ ਦੇ ਬਰਾਬਰ।" ਹੈਰਾਨੀ ਨਾਲ ਪੁੱਛਦਿਆਂ ਕਿਹਾ, "ਹਾਂ, ਜਿੰਨਾ ਮੈਂ ਤੈਨੂੰ ਪਿਆਰ ਕਰਦਾਂ, ਤੂੰ ਮੈਨੂੰ ਪਿਆਰ ਨਹੀਂ ਕਰਦਾ, ਤੂੰ ਮੇਰੇ ਜਿਸਮ ਨੂੰ ਕਰਦਾ। ਮੈਂ ਤਾਂ ਆਪਣੇ ਬਾਪ ਦੀ ਪੱਗ ਅਤੇ ਮਾਂ ਦੀ ਚੁੰਨੀ ਤੋਂ ਆਪਣੀਆਂ ਸਾਰੀਆਂ ਖੁਸ਼ੀਆਂ ਵਾਰ ਦਿਆਂ।" ਐਨੀ ਗੱਲ ਕਹਿ ਕੇ ਕੱਲ੍ਹ ਚੰਗਾ, ਕੱਲ੍ਹ ਨੂੰ ਮਿਲਾਂਗੇ, ਆਪਣੇ ਘਰ ਵੱਲ ਨੂੰ ਤੁਰ ਪਈ। ਪਾਲੀ ਸੋਚਾਂ ਸੋਚਦੀ ਅੱਗੇ ਵਧ ਰਹੀ ਸੀ ਕਿ ਕਿਸੇ ਨੂੰ ਦੋਸਤ ਵਜੋਂ ਪਿਆਰ ਕਰੋ, ਉਹ ਵੀ ਆਪਣੀ ਬਣਾਉਣ ਲਈ ਸੋਚਦਾ। ਜਿਹੜਾ ਬਾਪ ਦੀ ਪੱਗ, ਮਾਂ ਦੀ ਚੁੰਨੀ ਦੀ ਤੁਲਨਾ ਇੱਕ ਕੁੜੀ ਦੇ ਪਿਆਰ ਨਾਲ ਕਰੇ, ਨਾ ਉਹ ਦੋਸਤ ਹੋ ਸਕਦਾ ਹੈ, ਨਾ ਉਹ ਪਿਆਰ ਕਰ ਸਕਦਾ ਹੈ। ਉਹ ਤਾਂ ਜਿਸਮ ਦਾ ਵਪਾਰੀ ਹੈ।
ਹੁਣ ਪਾਲੀ ਉਸੇ ਦਿਨ ਤੋਂ ਕਾਲਜ ਨਹੀਂ ਆ ਰਹੀ ਸੀ। ਹੁਣ ਉਹ ਉਸ ਤੋਂ ਬਿਨਾਂ ਤਨਹਾਈਆਂ ਮਹਿਸੂਸ ਕਰ ਰਿਹਾ ਸੀ। ਉਸ ਨੇ ਉਸਦੀ ਸਹੇਲੀ ਪੰਮੀ ਨੂੰ ਪੁੱਛਿਆ, ਕੀ ਕਾਰਨ ਕਾਲਜ ਨਹੀਂ ਆ ਰਹੀ? ਉਸਦੀ ਸਹੇਲੀ ਨੇ ਸਭ ਕੁਝ ਦੱਸ ਦਿੱਤਾ ਕਿ ਉਸਦੀ ਮੰਗਣੀ ਹੋ ਚੁੱਕੀ ਹੈ। ਇੱਕ ਹਫ਼ਤੇ ਬਾਅਦ ਉਸਦਾ ਵਿਆਹ ਹੈ। ਇਹ ਸੁਣ ਕੇ ਉਹ ਹੈਰਾਨ ਹੁੰਦਾ ਹੋਇਆ ਪਾਗਲਾਂ ਦੀ ਤਰ੍ਹਾਂ ਆਪਣੇ ਘਰ ਪਹੁੰਚਿਆ। ਹੁਣ ਪਾਲੀ ਉਸਨੂੰ ਕਦੇ ਵੀ ਮਿਲ ਨਾ ਪਾਈ। ਕੁਝ ਦਿਨਾਂ ਮਗਰੋਂ ਉਸ ਦਾ ਵਿਆਹ ਹੋ ਗਿਆ। ਉਹ ਇੱਕ ਇੱਜ਼ਤਦਾਰ ਘਰਾਣੇ ਵਿੱਚ ਵਿਆਹੀ ਗਈ। ਇੱਕ ਦਿਨ ਪਤਨੀ ਦੋਵੇਂ ਆਪਣੇ ਮੋਟਰਸਾਈਕਲ 'ਤੇ ਬਾਜ਼ਾਰ ਗਏ ਤਾਂ ਉਹਨਾਂ ਦਾ ਮੋਟਰਸਾਈਕਲ ਇੱਕ ਦੂਸਰੇ ਮੋਟਰਸਾਈਕਲ ਨਾਲ ਟਕਰਾ ਗਿਆ, ਜਿਸ ਨੂੰ ਇੱਕ ਬਜ਼ੁਰਗ ਚਲਾ ਰਿਹਾ ਸੀ। ਦੋਵੇਂ ਗਿਰ ਗਏ। ਪਾਲੀ ਦੇ ਪਤੀ ਬਿੰਦਰ ਨੇ ਪਾਲੀ ਦੀ ਨਾ ਪਰਵਾਹ ਕਰਦਿਆਂ ਹੋਇਆਂ ਪਹਿਲਾਂ ਉਸ ਬਜ਼ੁਰਗ ਦੀ ਪੱਗ ਉਸ ਦੇ ਸਿਰ 'ਤੇ ਰੱਖੀ, ਬਾਅਦ ਵਿੱਚ ਡਾਕਟਰ ਦੀ ਦੁਕਾਨ ਤੋਂ ਦਵਾਈ ਬੂਟੀ ਕਰਵਾਈ ਅਤੇ ਦੁਕਾਨ 'ਚੋਂ ਬਾਹਰ ਨਿਕਲ ਰਹੇ ਸੀ। ਪਾਲੀ ਵੀ ਜ਼ਖਮਾਂ ਦੀ ਪੀੜ ਨਾ ਸਹਾਰਦੀ ਹੋਈ ਉਹ ਵੀ ਦੁਕਾਨ ਵਿੱਚ ਪਹੁੰਚ ਗਈ। ਪਾਲੀ ਨੂੰ ਦੇਖਦਿਆਂ ਹੀ ਡਾਕਟਰ ਦੀ ਦੁਕਾਨ ਅੰਦਰ ਬੈਠਾ ਲਾਲੀ ਬਾਹਰ ਆ ਕੇ ਪੁੱਛਣ ਲੱਗਿਆ, ਪਾਲੀ, ਇਹ ਕੀ ਹੋ ਗਿਆ? ਪਾਲੀ ਨੇ ਨਾ ਜਵਾਬ ਦਿੰਦੇ ਹੋਏ ਆਪਣਾ ਮੂੰਹ ਫੇਰ ਲਿਆ, ਪਰ ਉਹ ਅੰਦਰੋਂ ਡਰ ਰਹੀ ਸੀ। ਉਸ ਨੇ ਆਪਣੇ ਪਤੀ ਨੂੰ ਬਿਨਾਂ ਦਵਾਈ ਲਏ ਤੋਂ ਹੀ ਘਰ ਜਾਣ ਨੂੰ ਕਿਹਾ। ਉਹ ਜਲਦੀ ਨਾਲ ਹੀ ਆਪਣੇ ਮੋਟਰਸਾਈਕਲ 'ਤੇ ਬੈਠ ਕੇ ਘਰ ਵੱਲ ਨੂੰ ਰਵਾਨਾ ਹੋ ਗਏ। ਬਜ਼ੁਰਗ ਦੇ ਸਿਰ 'ਤੇ ਰੱਖੀ ਪੱਗ ਤੋਂ ਹੁਣ ਉਸਨੂੰ ਇੰਝ ਲੱਗ ਰਿਹਾ ਸੀ ਜਿਵੇਂ ਉਹ ਪਾਲੀ ਦੇ ਪਿਆਰ ਨਾਲੋਂ ਜ਼ਿਆਦਾ ਪਿਆਰ ਆਪਣੇ ਬਾਪ ਦੀ ਪੱਗ ਅਤੇ ਮਾਂ ਦੀ ਚੁੰਨੀ ਨੂੰ ਕਰਦਾ ਹੋਵੇ। ਉਸ ਦੇ ਪਿਆਰ ਦੇ ਸਾਹਮਣੇ ਮੇਰੇ ਪਿਆਰ ਦੇ ਕੀਤੇ ਵਾਅਦੇ ਫਿੱਕੇ ਪੈ ਗਏ। ਅੱਜ ਦੀ ਇਹ ਰਚਨਾ ਹਾਕਮ ਸਿੰਘ ਮੀਤ ਬੌਂਦਲੀ ਜੀ ਦੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਿਓ। ਹਰ ਇੱਕ ਧੀ ਨੂੰ ਆਪਣੇ ਮਾਂ-ਬਾਪ ਦੀ ਪੱਗ ਅਤੇ ਚੁੰਨੀ ਦਾ ਖਿਆਲ ਰੱਖਣਾ ਚਾਹੀਦਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।